ਅ, ਜੋ ਪਿਸਟਲ ਸਰਕਾਰੀ, ਉਹਦੇ ਚੋਂ ਗੋਲੀ ਚੱਲੀ ਹੋਈ ਸੀ ਔਰ ਪਿਸਟਲ ਸਾਫ਼ ਕਰਦੇ ਸਮੇਂ ਉਹਨਾਂ ਕੋਲੋਂ ਅਚਨਚੇਤ ਚੱਲੀ ਗੋਲੀ। ਅ, ਜੋ ਸੀਆਈਏ ਸਟਾਫ ਦਿਹਾਤੀ ਹੈਗਾ, ਉਹਦੇ ਵਿੱਚ ਉਹ ਤਾਇਨਾਤ ਨੇ। ਉਹਨਾਂ ਦੀ ਗੋਲੀ ਲੱਗਣ ਕਰਕੇ ਜਿਹੜੀ ਹੈ ਡੈਥ ਹੋਈ ਹੈ, ਕਾਰ ਦੇ ਵਿੱਚ ਬੈਠੇ ਹੋਏ ਆ। ਤੇ ਅਸੀਂ ਉਹਨਾਂ ਦਾ ਅੱਜ ਪੋਸਟਮਾਰਟਮ ਕਰਵਾ ਕੇ ਔਰ ਉਹਨਾਂ ਦੀ ਬਾਡੀ ਜਿਹੜੀ ਹੈ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ। ਕੱਲ੍ਹ ਸ਼ਾਮੀ ਕਰੀਬ ਸੱਤ ਵਜੇ ਅ, ਮੈਨੂੰ ਸੂਚਨਾ ਮਿਲੀ ਕਿ ਜੋ ਸਾਡੇ ਪੁਲਿਸ ਡਿਵੀਜ਼ਨ ਨੰਬਰ ਦੋ ਦੇ ਬੈਕ ਸਾਈਡ ਤੇ ਕੁਆਟਰਾਂ ਦੇ ਵਿੱਚ ਇੱਕ ਪਾਰਕਿੰਗ ਪਲੇਸ ਬਣੀ ਹੋਈ ਹੈ, ਉਹਦੇ ਵਿੱਚ ਗੱਡੀ ਦੇ ਵਿੱਚ ਇੱਕ ਸਬ ਇੰਸਪੈਕਟਰ ਸਾਡੇ, ਜਿਨ੍ਹਾਂ ਦਾ ਨਾਮ ਭੁਪਿੰਦਰ ਸਿੰਘ ਨੇ, ਔਰ ਅ, ਜੋ ਸੀਆਈਏ ਸਟਾਫ ਦਿਹਾਤੀ ਹੈਗਾ, ਉਹਦੇ ਵਿੱਚ ਉਹ ਤਾਇਨਾਤ ਨੇ। ਉਹਨਾਂ ਦੀ ਗੋਲੀ ਲੱਗਣ ਕਰਕੇ ਜਿਹੜੀ ਹੈ ਡੈਥ ਹੋਈ ਹੈ, ਕਾਰ ਦੇ ਵਿੱਚ ਬੈਠੇ ਹੋਏ ਆ। ਔਰ ਮੈਂ ਤੁਰੰਤ ਮੌਕੇ ਤੇ ਪਹੁੰਚਿਆ ਔਰ ਸਾਡੇ ਸੀਨੀਅਰ ਅਫਸਰ ਵੀ ਮੌਕੇ ਤੇ ਆਏ ਔਰ ਜਦੋਂ ਜਾ ਕੇ ਦੇਖਿਆ ਤਾਂ ਉਹ ਉਹਦੇ ਸਿਰ ਵਿੱਚ ਗੋਲੀ ਲੱਗੀ ਹੋਈ ਸੀ ਔਰ ਖੂਨ ਨਾਲ ਲੱਥਪੱਥ ਸੀਗਾ। ਔਰ ਜਦੋਂ ਬਰੀਕੀ ਨਾਲ ਅਸੀਂ ਸਾਰਾ ਦੇਖਿਆ ਤਾਂ ਉਹਦੇ ਵਿੱਚ ਅ, ਜੋ ਪਿਸਟਲ ਸਰਕਾਰੀ, ਉਹਦੇ ਚੋਂ ਗੋਲੀ ਚੱਲੀ ਹੋਈ ਸੀ ਔਰ ਪਿਸਟਲ ਸਾਫ਼ ਕਰਦੇ ਸਮੇਂ ਉਹਨਾਂ ਕੋਲੋਂ ਅਚਨਚੇਤ ਚੱਲੀ ਗੋਲੀ ਸੀਗੀ। ਅ, ਉਹਦੇ ਵਿੱਚ ਹੀ ਗੱਡੀ ਦੇ ਵਿੱਚ ਜੋ ਪਿਸਟਲ ਸਾਫ਼ ਕਰਨ ਵਾਲਾ ਆਇਲ ਔਰ ਜੋ ਇੱਕ ਚਿੰਦੀ ਹੁੰਦੀ ਹੈ ਜਿਹਦੇ ਨਾਲ ਸਫਾਈ ਕਰਦੇ ਆ, ਉਹ ਵੀ ਵਿੱਚ ਹੀ ਪਈ ਮਿਲੀ ਹੈ। ਔਰ ਜਿੱਥੋਂ ਸਿੱਧੇ ਸਪਸ਼ਟ ਹੈ ਕਿ ਉਹ ਸਫਾਈ ਕਰਦਿਆਂ ਹੋਇਆਂ ਪਿਸਟਲ ਦੀ ਉਹਨਾਂ ਕੋਲੋਂ ਅਚਨਚੇਤ ਕਿਤੇ ਗੋਲੀ ਚੱਲ ਗਈ ਹੈ ਔਰ ਉਹਨਾਂ ਦੇ ਸਿਰ ਵਿੱਚ ਲੱਗ ਕੇ ਉਹਨਾਂ ਦੀ ਮੌਤ ਹੋਈ ਹੈ।
ਭੁਪਿੰਦਰ ਸਿੰਘ ਦੀ ਗੱਲ ਕਰੀਏ, ਕਿੰਨੀ ਦੇਰ ਦੀ ਉਹਨਾਂ ਦੀ ਸਰਵਿਸ ਹੋ ਗਈ ਸੀ ਤੇ ਕੱਲ ਡਿਊਟੀ ਆਫ ਕਰਕੇ ਜਾ ਰਹੇ ਸੀ ਜਾਂ ਡਿਊਟੀ ਤੇ ਆ ਰਹੇ ਸੀ?
ਭੁਪਿੰਦਰ ਸਿੰਘ ਦੀ ਕਰੀਬ ਏਜ ਬਾਵਨ ਦੇ ਕਰੀਬ ਹੈਗੀ ਹੈ ਔਰ ਉਹਨਾਂ ਦੀ ਤੇਤੀ ਚੌਂਤੀ ਸਾਲ ਸਰਵਿਸ ਹੈ ਔਰ ਉਹ ਭੋਗਪੁਰ ਦੇ ਰਹਿਣ ਵਾਲੇ ਆ ਔਰ ਬੜੇ ਵਧੀਆ ਇਨਸਾਨ ਸੀ ਔਰ ਮਿਲਣਸਾਰ ਇਨਸਾਨ ਸੀਗੇ ਔਰ ਮਹਿਕਮੇ ਦੇ ਵਿੱਚ ਵੀ ਉਹਨਾਂ ਦਾ ਵਧੀਆ ਰਿਕਾਰਡ ਸੀਗਾ। ਔਰ ਇਹ ਸਹਿਬਨ ਹੋਇਆ ਹਾਦਸਾ ਤੇ ਅਸੀਂ ਉਹਨਾਂ ਦਾ ਅੱਜ ਪੋਸਟਮਾਰਟਮ ਕਰਵਾ ਕੇ ਔਰ ਉਹਨਾਂ ਦੀ ਬਾਡੀ ਜਿਹੜੀ ਹੈ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ।
ਤੇ ਕੀ ਕਾਰਵਾਈ ਜਿਹੜੀ?
ਅਸੀਂ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰ ਰਹੇ ਹਾਂ ਕਿ ਇਹ ਕੁਦਰਤੀ ਹੋਇਆ ਹੈ। ਉਹਨਾਂ ਦੇ ਵਾਈਫ ਕੁਲਜੀਤ ਕੌਰ, ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਇਹ ਜਿਹੜਾ ਇਹਦੇ ਵਿੱਚ ਸਾਨੂੰ ਕਿਸੇ ਤੇ ਕੋਈ ਸ਼ੱਕ ਸ਼ਿਕਵਾ ਨਹੀਂ ਹੈਗਾ ਔਰ ਇਹ ਇੱਕ ਸਹਿਬਨ ਅਚਾਨਕ ਹੋਇਆ ਹਾਦਸਾ ਹੈ।
ਕੋਈ ਇਸ ਤੋਂ ਪਹਿਲਾਂ ਜਦੋਂ ਅਹ, ਹਾਦਸਾ ਹੋਇਆ, ਉਸ ਤੋਂ ਪਹਿਲਾਂ ਕਿਸੇ ਦੇ ਨਾਲ ਕੋਈ ਗੱਲਬਾਤ ਉਹਨਾਂ ਦੀ ਹੋਈ ਹੋਵੇ ਜਾਂ ਸਰਸਰੀ ਵੈਸੇ ਹੀ ਕੋਈ ਗੱਲਬਾਤ ਉਹਨਾਂ ਨੇ ਕੀਤੀ ਹੋਵੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਨਾਰਮਲ ਸੀਗੇ ਬਿਲਕੁਲ। ਔਰ ਉਹਨਾਂ ਦੇ ਜਿਹੜੇ ਮੁਲਾਜ਼ਮ ਨਾਲ ਦੇ ਸੀ, ਉਹ ਵੀ ਜਦੋਂ ਸਾਰੇ ਸ਼ਾਮ ਨੂੰ ਡਿਊਟੀ ਆਫ ਕਰਕੇ ਜਾਣ ਲੱਗੇ ਤਾਂ ਉਹਨਾਂ ਨੇ ਦੇਖਿਆ ਕਿ ਭੁਪਿੰਦਰ ਸਿੰਘ ਦੀ ਗੱਡੀ ਵੀ ਉੱਥੇ ਖੜ੍ਹੀ ਹੋਈ ਹੈ। ਔਰ ਉਹਨਾਂ ਨੇ ਦੇਖਿਆ ਕਿ ਫਿਰ ਜਦੋਂ ਕੋਲ ਜਾ ਕੇ ਦੇਖਿਆ ਤਾਂ ਉਹਨਾਂ ਨੇ ਦੇਖਿਆ ਕਿ ਗੱਡੀ ਗੱਡੀ ਦੇ ਵਿੱਚ ਉਹ ਸੀਟ, ਡਰਾਈਵਰ ਸੀਟ ਦੇ ਉੱਪਰ ਹੀ ਮਤਲਬ ਜਿਵੇਂ ਐਵੇਂ ਲੱਗਿਆ ਕਿ ਸੁੱਤੇ ਹੋਏ ਆ। ਜਦ ਕਿ ਉਹ ਜਦੋਂ ਉਹਨਾਂ ਨੇ ਫਿਰ ਫੋਨ ਵੀ ਕੀਤਾ, ਉਹਨਾਂ ਪਿਕ ਨਹੀਂ ਕੀਤਾ। ਫਿਰ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਉਹਨਾਂ ਦੀ ਬਾਰੀ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦਾ ਖੂਨ ਵਗ ਰਿਹਾ ਸੀ ਸ- ਸਿਰ ਦੇ ਵਿੱਚੋਂ ਔਰ ਫਿਰ ਪਤਾ ਚੱਲਿਆ ਕਿ ਉਹਨਾਂ ਦੀ ਮੌਤ ਹੋਈ ਹੈ। ਲੇਕਿਨ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਨਾਰਮਲ ਸੀ, ਉਹਨਾਂ ਦੀ ਘਰ ਵੀ ਉਹਨਾਂ ਦੀ ਗੱਲਬਾਤ ਹੋਈ ਸੀਗੀ ਦੁਪਹਿਰ ਟਾਈਮ ਔਰ ਇਦਾਂ ਦੀ ਕੋਈ ਗੱਲ ਨਹੀਂ ਸੀ। ਕੁਦਰਤੀ ਤੌਰ ਤੇ ਜੋ ਵੀ ਹਾਦਸਾ ਹੋਇਆ।